ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੁੱਢਾ ਦਲ ਸਕੂਲ ਦੀ ਵਿਦਿਆਰਥਣ ਅੱਜ ਤੁਹਾਡੇ ਸਾਹਮਣੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਤਾ ਗੱਦੀ ਪੁਰਬ ਤੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਗੁਰੂ ਅਰਜਨ ਦੇਵ ਜੀ ਦੇ ਅੱਖੀਂ ਤਾਰੇ, ਮਾਤਾ ਗੰਗਾ ਜੀ ਦੇ ਲਾਡ ਦੁਲਾਰੇ, ਆ ਗਏ ਹਰਗੋਬਿੰਦ ਪਿਆਰੇ। ਦੂਜ ਗ੍ਰੰਥਾਂ ਵਿੱਚ ਲੁਕਾ ਕੇ ਦੋਵੇਂ ਵਿੱਦਿਆ ਲੈ ਕੇ ਆਏ, ਮੀਰੀ ਪੀਰੀ ਦੀ ਰੀਤ ਚਲਾਈ, ਗੁਰਿਆਈ ਦੀ ਸ਼ਾਨ ਵਧਾਈ, ਗੁਰਿਆਈ ਦੀ ਸ਼ਾਨ ਵਧਾਈ। ਅਕਾਲ ਤਖਤ ਦੇ ਸਿਰਜਣਹਾਰੇ, ਜ਼ੁਲਮਾਂ ਨੂੰ ਸੀ ਖੱਲ ਸੀ ਪਾਈ, ਸਭ ਨੂੰ ਵੇਖਣ ਇੱਕੋ ਅੱਖੀਂ, ਤਾਂ ਹੀ ਬੰਦੀ ਛੋੜ ਕਹਾਈ। ਸਭ ਨੂੰ ਵੇਖਣ ਇੱਕੋ ਅੱਖੀਂ, ਤਾਂ ਹੀ ਬੰਦੀ ਛੋੜ ਕਹਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਮੇਰੇ ਵੱਲੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਤਾ ਗੱਦੀ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।